ਗੁਰੂ ਨਾਨਕ ਦੇ ਘਰ ਨੇ ਮਨੁੱਖਤਾ ਵਾਸਤੇ ਕੀ ਕੀਤਾ ਹੈ? ਸਮਾਜ ਦੀ ਪਹਿਲੀ ਲੋੜ ਹੈ ਰੋਟੀ, ਭੋਜਨ ਚਾਹੀਦਾ ਹੈ ਤੇ ਬਾਬੇ ਨੇ ਸਭ ਤੋਂ ਪਹਿਲਾਂ ਭੋਜਨ ਦਾ ਪ੍ਰਬੰਧ ਕੀਤਾ, ਜਿਹਨੂੰ ਅਸੀਂ ਪੰਗਤ ਕਹਿੰਦੇ ਹਾਂ। ਸਮਾਜ ਦੀ ਪਹਿਲੀ ਲੋੜ ਹੈ ਸੰਗਤ। ਕੋਈ ਵੀ ਬੰਦਾ ਸੰਗਤ ਤੋਂ ਬਿਨਾਂ ਨਹੀਂ ਰਹਿ ਸਕਦਾ। ਬੰਦਾ ਇਕੱਲਾ ਹੋਵੇ ਤੇ ਕਿੰਨੀ ਕੁ ਦੇਰ ਜੀ ਸਕਦਾ, ਉਹਨੂੰ ਸੰਗਤ ਚਾਹੀਦੀ ਹੈ। ਸੰਗਤ ਤੋਂ ਬਿਨਾਂ ਅਸੀਂ ਰਹਿ ਨਹੀਂ ਸਕਦੇ ਤੇ ਬਾਬੇ ਨੇ ਇਸੇ ਕਰਕੇ ਸਾਨੂੰ ਸਭ ਤੋਂ ਪਹਿਲਾਂ ਸਾਡੀਆਂ ਮੁੱਢਲੀਆਂ ਦੋ ਲੋੜਾਂ ਪੂਰੀਆਂ ਕੀਤੀਆਂ, ਸਾਨੂੰ ਸੰਗਤ ਤੇ ਪੰਗਤ ਦਿੱਤੀ। ਕਿਉਂਕਿ ਸੰਗਤ ਦੇ ਵਿੱਚੋਂ ਸਾਡੇ ਮਨ ਨੂੰ ਗਿਆਨ ਮਿਲਦਾ ਹੈ। ਸਤ ਸੰਗਤ ਦੇ ਵਿੱਚੋਂ ਸਾਡੇ ਮਨ ਨੂੰ ਗਿਆਨ ਮਿਲਦਾ ਹੈ ਤੇ ਪੰਗਤ ਦੇ ਵਿੱਚੋਂ ਸਾਡੇ ਸਰੀਰ ਨੂੰ ਭੋਜਨ ਮਿਲਦਾ ਹੈ। ਸਭ ਤੋਂ ਪਹਿਲਾਂ ਬਾਬੇ ਨੇ ਮਨੁੱਖਤਾ ਦੀਆਂ ਇਹ ਪਹਿਲੀਆਂ ਲੋੜਾਂ ਇਹ ਪੂਰੀਆਂ ਕੀਤੀਆਂ। ਅਸੀਂ ਕਿੱਦਾਂ ਕਹਿ ਸਕਦੇ ਹਾਂ ਕਿ ਗੁਰੂ ਨਾਨਕ ਦਾ ਧਰਮ ਮਨੁੱਖਤਾ ਦਾ ਧਰਮ ਨਹੀਂ? ਇਹ ਉਹ ਧਰਮ ਹੈ ਜਿਹੜਾ ਸਾਰੀ ਮਨੁੱਖਤਾ ਦਾ ਧਰਮ ਹੈ। ਇੱਥੇ ਨਾ ਹਿੰਦੂ ਦੀ ਗੱਲ ਹੈ, ਨਾ ਮੁਸਲਮਾਨ ਦੀ ਗੱਲ ਹੈ, ਬਲਕਿ ਬਾਬਾ ਤੇ ਕਹਿ ਕੇ ਤੁਰਿਆ ਸੀ, ਨਾ ਕੋਈ ਹਿੰਦੂ ਨਾ ਮੁਸਲਮਾਨ, ਮੇਰੇ ਵਾਸਤੇ ਤੇ ਸਾਰੇ ਮਨੁੱਖ ਨੇ, ਮੈਂ ਤੇ ਸਾਰਿਆਂ ਦੇ ਵਿੱਚ ਇੱਕ ਜੋਤ ਦੇਖਦਾ ਹਾਂ। ਸਭ ਮਹਿ ਜੋਤ ਜੋਤ ਹੈ ਸੋਏ। ਜੋਤ ਕਿਹਦੀ ਹੈ? ਉਸ ਪਰਮਾਤਮਾ ਦੀ। ਤਿਸ ਦਾ ਚਾਨਣ ਸਭ ਮਹਿ ਚਾਨਣ ਹੋਏ। ਕਹਿੰਦੇ ਸਾਰਿਆਂ ਦੇ ਵਿੱਚ ਜੇ ਚਾਨਣ ਹੈ ਨਾ, ਤੇ ਉਸ ਪਰਮਾਤਮਾ ਦੀ ਜੋਤ ਕਰਕੇ ਹੈ, ਉਸ ਅਕਾਲ ਪੁਰਖ ਦੇ ਹੁਕਮ ਕਰਕੇ ਹੈ। ਕੁਦਰਤ ਕੇ ਸਭ ਬੰਦੇ, ਇਹ ਸਾਰੇ ਉਸ ਮਾਲਕ ਦੇ ਪੈਦਾ ਕੀਤੇ ਹੋਏ ਆ। ਸੋ ਸਤਿਗੁਰੂ ਜੀ ਨੇ ਜਿਸ ਧਰਮ ਦੀ ਗੱਲ ਕੀਤੀ, ਉਹ ਕਿਸੇ ਇੱਕ ਫਿਰਕੇ ਵਾਸਤੇ, ਇੱਕ ਇਲਾਕੇ ਵਾਸਤੇ, ਇੱਕ ਭਾਸ਼ਾ ਵਾਲਿਆਂ ਵਾਸਤੇ ਜਾਂ ਇੱਕ ਦੇਸ਼ ਵਾਸਤੇ ਨਹੀਂ ਸੀ। ਉਹ ਸਰਬਦੇਸੀ ਹੈ, ਉਹ ਸਮੁੱਚੀ ਲੁਕਾਈ ਵਾਸਤੇ ਹੈ, ਉਹ ਸਮੁੱਚੀ ਧਰਤੀ ਵਾਸਤੇ ਹੈ। ਇਸੇ ਕਰਕੇ ਬਾਬੇ ਨੇ ਸਾਰੀ ਧਰਤੀ ਨੂੰ ਇੱਕ ਪਰਿਵਾਰ ਆਖਿਆ ਤੇ ਇਸ ਵਿੱਚ ਧਰਤੀ ਥਾਪ ਰੱਖੀ ਧਰਮਸ਼ਾਲ। ਇਹ ਸਾਰੀ ਧਰਤੀ ਹੀ ਇੱਕ ਪਰਿਵਾਰ ਹੈ। ਕਦੀ ਬਾਬੇ ਦੀ ਨਿਗਾਹ ਦੇ ਨਾਲ ਅਸੀਂ ਧਰਮ ਨੂੰ ਸਿੱਖੀਏ ਵੀ ਧਰਮ ਕੀ ਹੁੰਦਾ ਹੈ। ਪਹਿਲਾਂ ਵਿਤਕਰੇ ਪਏ ਹੋਏ ਸੀ ਨਾ, ਖਹਿ ਖਹਿ ਮਰਦੇ ਬਾਹਮਣ ਮੁਲਾਣੇ। ਇੱਕ ਦੂਜੇ ਨਾਲ, ਇੱਕ ਧਰਮ ਦੂਜੇ ਦੇ ਨਾਲ ਖਹਿ ਰਿਹਾ ਸੀ, ਖਹਿ ਖਹਿ ਕੇ ਮਰ ਰਹੇ ਸੀ। ਉਹ ਕਹਿੰਦਾ ਸੀ ਮੈਂ ਚੰਗਾ, ਦੂਜਾ ਕਹਿ ਰਿਹਾ ਸੀ ਮੈਂ ਚੰਗਾ। ਬਾਬੇ ਨੇ ਇਹਨਾਂ ਝਗੜਿਆਂ ਦੇ ਵਿੱਚੋਂ ਬਾਹਰ ਕੱਢਿਆ, ਮਨੁੱਖਤਾ ਨੂੰ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ ਹੈ। ਬਾਬੇ ਨੇ ਝਗੜੇ ਮਿਟਾਉਂਦਿਆਂ ਆਖਿਆ, ਹਿੰਦੂ ਤੁਰਕ ਕੋ ਰਾਫਜੀ ਇਮਾਮ ਸਾਫੀ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਏਕੈ ਪਹਿਚਾਨਬੋ। ਦਸਵੇਂ ਪਾਤਸ਼ਾਹ ਮਹਾਰਾਜ ਜੀ ਦੇ ਸਮੇਂ ਇਹ ਬਚਨ ਸਾਹਮਣੇ ਆਉਂਦੇ ਆ। ਉੱਥੇ ਮੇਰੇ ਸਾਹਿਬ ਨੇ ਸਾਨੂੰ ਇਹ ਉਪਦੇਸ਼ ਦਿੱਤਾ, ਖੱਤਰੀ ਬ੍ਰਾਹਮਣ ਸੂਦ ਵੈਸ, ਉਪਦੇਸ਼ ਚੌ ਵਰਨਾ ਕਉ ਸਾਂਝਾ। ਪਰਥਾਏ ਸਾਖੀ ਮਹਾਪੁਰਖ ਬੋਲਦੇ, ਸਾਂਝੀ ਸਗਲ ਜਹਾਨੈ। ਮਹਾਰਾਜ ਨੇ ਜਦੋਂ ਵੀ ਗੱਲ ਕੀਤੀ, ਸਾਰੇ ਸੰਸਾਰ ਦੀ ਗੱਲ ਕੀਤੀ ਹੈ, ਸਾਰੇ ਜਹਾਨ ਦੀ ਗੱਲ ਕੀਤੀ ਹੈ, ਸਾਰੀ ਲੁਕਾਈ ਦੀ ਗੱਲ ਕੀਤੀ ਹੈ। ਬਾਬੇ ਨੇ ਕਦੀ ਵੀ ਕਿਸੇ ਇੱਕ ਫਿਰਕੇ ਦੀ ਗੱਲ ਨਹੀਂ ਕੀਤੀ ਜਾਂ ਕੁਝ ਲੋਕਾਂ ਦੀ ਗੱਲ ਨਹੀਂ ਕੀਤੀ। ਮਹਾਰਾਜ ਕਹਿੰਦੇ ਜਿਵੇਂ ਸੂਰਜ ਤੇ ਸੂਰਜ ਦੀ ਰੌਸ਼ਨੀ ਸਾਰਿਆਂ ਲਈ ਸਾਂਝੀ ਹੈ, ਸੂਰਜ ਇੱਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਇਸੇ ਤਰ੍ਹਾਂ ਪਰਮਾਤਮਾ ਤੇ ਪਰਮਾਤਮਾ ਦਾ ਜਿਹੜਾ ਗਿਆਨ ਹੈ ਉਹ ਵੀ ਸਾਰਿਆਂ ਲਈ ਸਾਂਝਾ ਹੈ, ਉਹ ਕਿਸੇ ਇੱਕ ਵਾਸਤੇ ਨਹੀਂ ਹੁੰਦਾ। ਪਰਥਾਏ ਸਾਖੀ ਮਹਾਪੁਰਖ ਬੋਲਦੇ, ਸਾਂਝੀ ਸਗਲ ਜਹਾਨ ਹੈ। ਇਸ ਕਰਕੇ ਧੰਨ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਮਹਾਰਾਜ ਨੇ ਸਮਾਜ ਨੂੰ ਉਹ ਦੇਣ ਦਿੱਤੀ, ਸੰਗਤ ਦਿੱਤੀ, ਪੰਗਤ ਦਿੱਤੀ। ਜੇ ਸਮਾਜ ਨੂੰ ਵਸਾਉਣ ਦੀ ਲੋੜ ਪਈ ਉਹਨਾਂ ਸਮਿਆਂ ਦੇ ਵਿੱਚ ਜਿਹੜੇ ਕੰਮ ਸਰਕਾਰਾਂ ਵੀ ਨਹੀਂ ਕਰ ਸਕੀਆਂ, ਜਿਹੜੇ ਕੰਮ ਵੱਖ-ਵੱਖ ਧਰਮਾਂ ਦੇ ਚੌਧਰੀ ਨਹੀਂ ਕਰ ਸਕੇ, ਬਾਬੇ ਨੇ ਉਹ ਵੀ ਕੰਮ ਕਰਕੇ ਦਿਖਾਇਆ। ਉਹ ਕੰਮ ਕੀ ਸੀ ਭਾਈ? ਸਾਨੂੰ ਪਿੰਡ ਵੀ ਵਸਾ ਕੇ ਦਿੱਤੇ, ਪਿੰਡ ਵਸਾ ਕੇ ਦਿੱਤੇ ਬਾਬੇ ਨੇ। ਕਰਤਾਰਪੁਰ ਵਸਾਇਆ ਨਾ, ਜਿਹੜਾ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਹੈ। ਬਾਬੇ ਨੇ ਪਿੰਡ ਵਸਾ ਕੇ ਸਾਨੂੰ ਦੱਸਿਆ ਵੀ ਪਿੰਡ ਕਿੱਦਾਂ ਦੇ ਹੋਣੇ ਚਾਹੀਦੇ ਆ। ਅੱਜ ਤੇ ਕੋਈ ਮੱਸਿਆ ਤੇ ਗੁਰਦੁਆਰੇ ਜਾਂਦਾ ਹੈ, ਕੋਈ ਸੰਗਰਾਂਦ ਤੇ ਜਾਂਦਾ ਹੈ, ਤੇ ਕਈ ਸਾਲਾਨਾ ਸਮਾਗਮਾਂ ਦੇ ਨਾਲ ਜੁੜ ਗਏ ਬਈ ਉਦੋਂ ਹੀ ਗੁਰਦੁਆਰੇ ਜਾਵਾਂਗੇ। ਇਸੇ ਕਰਕੇ ਪਿਆਰਿਓ, ਅੱਜ ਸਾਡੇ ਜੀਵਨ ਦੇ ਵਿੱਚ ਦੁੱਖ ਹੈ। ਅੱਜ ਮੈਨੂੰ ਕੋਈ ਘਰ ਘੁੰਮ ਕੇ ਦੱਸ ਦਿਓ ਜਿੱਥੇ ਖੁਸ਼ੀ ਹੋਵੇ, ਜਿੱਥੇ ਆਨੰਦ ਹੋਵੇ। ਹਰ ਬੰਦਾ ਹੀ ਦੁਖੀ ਹੈ, ਜਿਹੜਾ ਵੀ ਮਿਲਦਾ ਦੁਖੀ ਮਿਲਦਾ ਹੈ। ਪਤਾ ਕਿਉਂ? ਉਹਦਾ ਵੱਡਾ ਕਾਰਨ ਹੈ ਅਸੀਂ ਬਾਬੇ ਦੀ ਬਾਣੀ ਨਾਲੋਂ ਟੁੱਟ ਗਏ ਹਾਂ। ਸਾਡਾ ਚਿੰਤਨ ਜਦੋਂ ਮਾੜਾ ਹੋਵੇਗਾ ਨਾ, ਜਦੋਂ ਸਾਡਾ ਚਿੰਤਨ, ਸਾਡੀ ਸੋਚ ਮਾੜੀ ਹੋਵੇਗੀ, ਸਾਡੇ ਕਰਮ ਵੀ ਮਾੜੇ ਹੋਣਗੇ। ਜਿੱਦਣ ਕਰਮ ਮਾੜੇ ਹੋਣਗੇ, ਸਾਡੀ ਸ਼ਖਸੀਅਤ ਦਾ ਪ੍ਰਭਾਵ ਵੀ ਉਦਾਂ ਦਾ ਹੋਵੇਗਾ, ਪ੍ਰਭਾਵ ਵੀ ਉਦਾਂ ਦਾ ਹੁੰਦਾ ਹੈ। ਇਸ ਕਰਕੇ ਬਾਣੀ ਦੇ ਨਾਲ ਜੁੜੀਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਜੁੜੀਏ। ਮਹਾਰਾਜ ਕਹਿੰਦੇ ਤਮ ਸੰਸਾਰ ਚਰਨ ਲਗ ਤਰੀਐ, ਸਭ ਨਾਨਕ ਬ੍ਰਹਮ ਪਸਾਰੋ। ਉਹ ਗੁਰੂ ਗ੍ਰੰਥ ਸਾਹਿਬ ਦੇ ਚਰਨ ਫੜ ਲਓ, ਮਹਾਰਾਜ ਕਹਿੰਦੇ ਜੇ ਤਰਨਾ ਹੈ, ਨਹੀਂ ਤੇ ਡੁੱਬ ਜਾਓਗੇ।
ਅੱਜ ਦੁਨੀਆ ਡੁੱਬ ਰਹੀ ਹੈ ਨਾ ਜੀ, ਵਿਕਾਰਾਂ 'ਚ ਡੁੱਬ ਰਹੀ ਹੈ, ਲੋਕ ਆਤਮ ਹੱਤਿਆਵਾਂ ਕਰ ਰਹੇ ਨੇ। ਬੜੇ ਲੋਕ ਮੈਨੂੰ ਮਿਲਦੇ ਨੇ, ਕਈ ਵਾਰੀ ਨੌਜਵਾਨ ਮਿਲਦੇ ਨੇ, ਬੜੇ ਤਣਾਅ ਦੇ ਵਿੱਚ ਹੁੰਦੇ ਆ, ਬੜੇ ਦੁਖੀ ਹੁੰਦੇ ਆ, ਤੇ ਕਈ ਵਾਰੀ ਤੇ ਉਹਨਾਂ ਨੂੰ ਬੜਾ ਸਮਝਾਉਣਾ ਪੈਂਦਾ ਵੀ ਕਿਉਂ ਇੰਨੀ ਢਹਿੰਦੀ ਕਲਾ ਦੇ ਵਿੱਚ ਚਲੇ ਗਏ। ਕਿਉਂਕਿ ਜਦੋਂ ਸਾਡੇ ਖਿਆਲ ਹੀ ਮਾੜੇ ਹੋਣਗੇ, ਜੋ ਰਾਤ ਦਿਨ ਅਸੀਂ ਸੋਚੀ ਜਾਵਾਂਗੇ, ਸਾਡੇ ਖਿਆਲ ਬਣੇ ਰਹਿਣਗੇ ਤੇ ਸਾਡੇ ਵਿੱਚ ਢਹਿੰਦੀ ਕਲਾ ਆਪਣੇ ਆਪ ਆ ਜਾਣੀ ਹੈ। ਨਾ ਅਸੀਂ ਕੀਰਤਨ ਸੁਣਨਾ, ਨਾ ਅਸੀਂ ਕਥਾ ਸੁਣਨੀ, ਨਾ ਅਸੀਂ ਗੁਰਦੁਆਰੇ ਆਉਣਾ, ਨਾ ਅਸੀਂ ਬਾਣੀ ਪੜ੍ਹਨੀ, ਨਾ ਅਸੀਂ ਸੇਵਾ ਕਰਨੀ, ਤੇ ਸੁੱਖ ਕਿੱਥੋਂ ਆਵੇਗਾ? ਸੁੱਖ ਨਾਹੀ ਰੇ ਹਰ ਭਗਤ ਬਿਨਾ, ਸੁੱਖ ਕਿੱਥੋਂ ਮਿਲੇਗਾ? ਬਾਬੇ ਨੇ ਦੱਸਿਆ ਵੀ ਪਿੰਡ ਕਿੱਦਾਂ ਦੇ ਹੋਣ। ਕਰਤਾਰਪੁਰ ਵਸਾਇਆ ਤੇ ਕਰਤਾਰਪੁਰ ਦੇ ਵਿੱਚ ਧਰਮਸ਼ਾਲਾ ਬਣਾਈ ਸੀ ਬਾਬੇ ਨੇ। ਉਹ ਧਰਮਸ਼ਾਲਾ ਪਤਾ ਕਿਉਂ ਬਣਾਈ? ਵੀ ਪਿੰਡ ਦੇ ਵਿੱਚ ਰਹਿਣ ਵਾਲੇ ਲੋਕ ਧਰਮੀ ਹੋਣ। ਅੱਜ ਸਾਡੇ ਸ਼ਹਿਰਾਂ ਦੇ ਵਿੱਚ ਰਹਿਣ ਵਾਲੇ ਲੋਕ, ਅੱਜ ਪਿੰਡਾਂ ਦੇ ਵਿੱਚ ਰਹਿਣ ਵਾਲੇ ਲੋਕ ਧਰਮੀ ਕਿਉਂ ਨਹੀਂ? ਕਿਉਂਕਿ ਧਰਮ ਤੋਂ ਟੁੱਟ ਗਏ ਆ। ਜਦ ਤੱਕ ਅਸੀਂ ਧਰਮ ਦੇ ਨਾਲ ਜੁੜਾਂਗੇ ਨਹੀਂ, ਅਸੀਂ ਧਰਮੀ ਨਹੀਂ ਹੋਵਾਂਗੇ। ਤੇ ਜੇ ਧਰਮੀ ਨਹੀਂ ਹੋਵਾਂਗੇ, ਆਪ ਵੀ ਦੁਖੀ ਹੋਵਾਂਗੇ ਤੇ ਦੂਜਿਆਂ ਨੂੰ ਵੀ ਦੁੱਖ ਦੇਵਾਂਗੇ। ਅੱਜ ਬੰਦਾ ਦੁੱਖ ਹੀ ਦੇ ਰਿਹਾ, ਜੇ ਆਪ ਦੁਖੀ ਹੈ ਤੇ ਦੂਜਿਆਂ ਨੂੰ ਵੀ ਦੁੱਖ ਦਿੰਦਾ ਹੈ, ਦੂਜਿਆਂ ਨੂੰ ਵੀ ਦੁੱਖ ਦਿੰਦਾ। ਜਿਹੜਾ ਬੰਦਾ ਆਪਣੇ ਘਰ ਵਿੱਚ ਸੁਖੀ ਨਹੀਂ, ਉਹ ਦੂਜੇ ਨੂੰ ਵੀ ਕਦੀ ਸੁੱਖ ਨਹੀਂ ਦੇ ਸਕਦਾ। ਜਿਹੜਾ ਆਪਣੇ ਅੰਦਰ ਦੁਖੀ ਹੈ, ਉਹ ਦੂਜਿਆਂ ਨੂੰ ਵੀ ਦੁੱਖ ਦੇਵੇਗਾ। ਸਤਿਗੁਰੂ ਜੀ ਦੀ ਬਾਣੀ ਦਾ ਫੈਸਲਾ ਹੈ। ਮਹਾਰਾਜ ਕਹਿੰਦੇ, ਘਰ ਸੁੱਖ ਵਸਿਆ, ਬਾਹਰ ਸੁੱਖ ਪਾਇਆ। ਜਿਹਦੇ ਹਿਰਦੇ ਦੇ ਵਿੱਚ ਸੁੱਖ ਹੈ ਨਾ, ਉਹਨੂੰ ਬਾਹਰੋਂ ਵੀ ਸੁੱਖ ਹੀ ਨਜ਼ਰ ਆਵੇਗਾ। ਜਿਹੜਾ ਅੰਦਰ ਦੁਖੀ ਹੈ, ਉਹ ਦੂਜਿਆਂ ਦੇ ਨਾਲ ਵੀ ਲੜਦਾ ਫਿਰਦਾ ਹੈ, ਝਗੜੇ ਕਰਦਾ ਹੈ। ਇਸ ਕਰਕੇ ਬਾਬੇ ਨੇ ਫਿਰ ਜਦੋਂ ਨਗਰ ਵਸਾਏ, ਪਿੰਡ ਵਸਾਏ, ਚਾਹੇ ਕਰਤਾਰਪੁਰ ਹੈ, ਅੱਜ ਕੱਲ ਪਾਕਿਸਤਾਨ ਦੇ ਵਿੱਚ ਹੈ, ਇੱਕ ਕਰਤਾਰਪੁਰ ਜਲੰਧਰ ਦੇ ਲਾਗੇ ਹੈ, ਇਹ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਵਸਾਇਆ ਸੀ ਜੀ। ਗੁਰੂ ਅੰਗਦ ਦੇਵ ਪਾਤਸ਼ਾਹ ਨੇ ਖਡੂਰ ਸਾਹਿਬ ਵਸਾਇਆ, ਗੁਰੂ ਅਮਰਦਾਸ ਪਾਤਸ਼ਾਹ ਨੇ ਗੋਇੰਦਵਾਲ ਸਾਹਿਬ ਵਸਾਇਆ, ਧੰਨ ਗੁਰੂ ਰਾਮਦਾਸ ਪਾਤਸ਼ਾਹ ਨੇ ਚੱਕ ਰਾਮਦਾਸਪੁਰ ਅੰਮ੍ਰਿਤਸਰ ਸਾਹਿਬ ਦੀ ਧਰਤੀ ਨੂੰ ਵਸਾਇਆ, ਗੁਰੂ ਅਰਜਨ ਦੇਵ ਮਹਾਰਾਜ ਨੇ ਤਰਨਤਾਰਨ ਵਸਾਇਆ, ਕਰਤਾਰਪੁਰ ਜਲੰਧਰ ਦੇ ਲਾਗੇ ਇਹ ਨਗਰ ਵਸਾਇਆ। ਛੇਵੇਂ ਪਾਤਸ਼ਾਹ ਮਹਾਰਾਜ ਨੇ ਹਰਗੋਬਿੰਦਪੁਰਾ ਵਸਾਇਆ ਤੇ ਇੱਕ ਨਗਰ ਕੀਰਤਪੁਰ ਸਾਹਿਬ ਆਪਣੇ ਵੱਡੇ ਪੁੱਤਰ ਬਾਬੇ ਗੁਰਦਿੱਤੇ ਨੂੰ ਭੇਜਿਆ ਤੇ ਇਹ ਨਗਰ ਵਸਾਇਆ ਸੀ ਕੀਰਤਪੁਰ ਸਾਹਿਬ। ਇਸ ਨੂੰ ਕੀਰਤਨਪੁਰ ਵੀ ਆਖਿਆ ਜਾਂਦਾ ਸੀ। ਖੈਰ, ਇਤਿਹਾਸ ਇਹਦਾ ਬੜਾ ਲੰਬੇਰਾ ਹੈ, ਫਿਰ ਕਿਤੇ ਸਮਾਂ ਬਣਿਆ ਵਿਚਾਰ ਕਰਾਂਗੇ।
ਤੇ ਨੌਵੇਂ ਪਾਤਸ਼ਾਹ ਜੀ ਦਾ ਸਮਾਂ ਆਇਆ। ਨੌਵੇਂ ਪਾਤਸ਼ਾਹ ਨੇ ਚੱਕ ਨਾਨਕੀ, ਜਿਹਨੂੰ ਅੱਜ ਸ੍ਰੀ ਅਨੰਦਪੁਰ ਸਾਹਿਬ ਆਖਿਆ ਜਾਂਦਾ, ਇਹ ਨਗਰ ਵਸਾਇਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪੌਂਟਾ ਨਗਰ ਵਸਾਇਆ, ਪੌਂਟਾ ਸਾਹਿਬ। ਅਨੰਦਪੁਰ ਸਾਹਿਬ ਇਹਦੀ ਚੜ੍ਹਦੀ ਕਲਾ ਵਾਸਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਹੋਰ ਵੱਡੇ ਕਾਰਜ ਕੀਤੇ ਹੈ। ਇਹ ਜਿਹੜੇ ਨਗਰ ਵਸਾਏ, ਇਹ ਜਿਹੜੇ ਪਿੰਡ ਵਸਾਏ, ਇਹਨਾਂ ਪਿੰਡਾਂ ਦੇ ਵਿੱਚ ਫਿਰ ਸਤਿਗੁਰੂ ਜੀ ਨੇ ਦੇਖੋ ਮਨੁੱਖਤਾ ਦੇ ਭਲੇ ਵਾਸਤੇ ਹੋਰ ਕੀ ਕੀਤਾ? ਧਰਮਸ਼ਾਲਾਵਾਂ ਬਣਵਾਈਆਂ, ਜਿਹਨੂੰ ਅਸੀਂ ਅੱਜ ਗੁਰਦੁਆਰੇ ਕਹਿੰਦੇ ਆ। ਕਾਹਦੇ ਵਾਸਤੇ? ਜਿੱਥੇ ਸਤਿਗੁਰਾਂ ਨੇ ਐਜੂਕੇਸ਼ਨ ਦਾ ਪ੍ਰਬੰਧ ਕੀਤਾ ਸੀ, ਜਿੱਥੇ ਵਿੱਦਿਆ ਪੜ੍ਹਾਉਣ ਦਾ ਪ੍ਰਬੰਧ ਕੀਤਾ ਸੀ, ਬੱਚਿਆਂ ਨੂੰ ਵਿੱਦਿਆ ਪੜ੍ਹਾਉਣੀ, ਨੌਜਵਾਨਾਂ ਨੂੰ ਵਿੱਦਿਆ ਪੜ੍ਹਾਉਣੀ। ਆ ਖਡੂਰ ਸਾਹਿਬ ਵਿੱਦਿਆ ਪੜ੍ਹਾਈ ਜਾਂਦੀ ਸੀ ਨਾ, ਗੁਰੂ ਅੰਗਦ ਦੇਵ ਪਾਤਸ਼ਾਹ ਬੱਚਿਆਂ ਨੂੰ ਗੁਰਮੁਖੀ ਲਿਪੀ ਪੜ੍ਹਾਉਂਦੇ ਆ। ਬੱਚਿਆਂ ਨੂੰ ਉੱਥੇ ਗੁਰਬਾਣੀ ਦੇ ਗੁਟਕੇ ਸਾਹਿਬ ਬਣਾ ਕੇ ਬੱਚਿਆਂ ਨੂੰ ਗੁਰਬਾਣੀ ਪੜ੍ਹਾਉਂਦੇ ਆ, ਗੁਰਬਾਣੀ ਦੇ ਨਾਲ ਜੋੜਦੇ ਆ। ਗੁਰੂ ਅਮਰਦਾਸ ਪਾਤਸ਼ਾਹ ਦੇ ਸਮੇਂ ਬਾਬਾ ਬੁੱਢਾ ਸਾਹਿਬ ਅਤੇ ਹੋਰ ਭਾਈ ਗੁਰਦਾਸ ਜੀ ਮਹਾਨ ਗੁਰਸਿੱਖਾਂ ਦੀ ਦੇਖ ਰੇਖ ਹੇਠ ਧਰਮ ਪ੍ਰਚਾਰ, ਗੁਰਮਤਿ ਪ੍ਰਚਾਰ ਦੇ ਕਾਰਜ ਸ਼ੁਰੂ ਹੋਏ ਆ। ਇਹ ਵੱਡੇ ਕਾਰਜ ਜਿਹੜੇ ਨੇ, ਨਗਰ ਵਸਾਉਣੇ, ਫਿਰ ਉਹਨਾਂ ਨਗਰਾਂ ਦੇ ਵਿੱਚ ਐਜੂਕੇਸ਼ਨ, ਵਿੱਦਿਆ ਦੇ ਕੇਂਦਰ ਵਸਾਉਣੇ, ਜਿਹਨੂੰ ਧਰਮਸ਼ਾਲਾ ਜਾਂ ਗੁਰਦੁਆਰਾ ਆਖਿਆ ਜਾਂਦਾ ਹੈ। ਇੱਥੇ ਹੀ ਬਸ ਨਹੀਂ, ਮਨੁੱਖਤਾ ਦੇ ਭਲੇ ਵਾਸਤੇ ਮੇਰੇ ਸਾਹਿਬ ਨੇ ਫਿਰ ਦਵਾਖਾਨੇ ਵੀ ਖੋਲ੍ਹੇ ਆ। ਜੇ ਕਿਤੇ ਬੰਦਾ ਬਿਮਾਰ ਹੋ ਜਾਵੇ, ਉਹਨੂੰ ਦਵਾਈ ਦੀ ਲੋੜ ਪਵੇ ਤੇ ਮੇਰੇ ਸਾਹਿਬ ਨੇ ਦਵਾਖਾਨੇ ਵੀ ਖੋਲ੍ਹੇ। ਇਹ ਵੱਡੇ ਕਾਰਜ ਕੀਤੇ ਆ। ਆ ਤਰਨ ਤਾਰਨ ਦੀ ਧਰਤੀ ਤੇ ਕੋਹੜਿਆਂ ਵਾਸਤੇ ਮਹਾਰਾਜ ਜੀ ਨੇ ਆਸ਼ਰਮ ਬਣਵਾਇਆ, ਕੋਹੜਿਆਂ ਵਾਸਤੇ ਦਵਾਖਾਨਾ ਖੋਲ੍ਹਿਆ। ਅੰਮ੍ਰਿਤਸਰ ਦੀ ਧਰਤੀ ਤੇ ਦਵਾਖਾਨਾ ਚੱਲਦਾ ਹੈ। ਤੇ ਜਿਸ ਦਵਾਖਾਨੇ ਦੀ ਮੈਂ ਗੱਲ ਕਰ ਰਿਹਾ ਸੀ, ਕੀਰਤਪੁਰ ਸਾਹਿਬ ਦੀ ਧਰਤੀ ਤੇ ਵੀ ਦਵਾਖਾਨਾ ਚੱਲਦਾ ਸੀ ਜੀ। ਆਪਣੇ ਬਿਲਕੁਲ ਲਾਗੇ ਨਗਰ ਹੈ ਡੱਲਾ, ਭਾਈ ਲਾਲੂ ਜੀ ਇੱਥੇ ਮਹਾਨ ਵੈਦ ਸਨ, ਜਿਨ੍ਹਾਂ ਨੇ ਇੱਥੇ ਵੀ ਦਵਾਖਾਨਾ ਚਲਾਇਆ। ਤੇ ਜਿਹੜੀ ਬੇਨਤੀ ਮੈਂ ਆਰੰਭ ਕੀਤੀ ਸੀ, ਜਦੋਂ ਪੰਜਾਬ ਗੁਰਾਂ ਦੇ ਨਾਂ ਤੇ ਜਿਉਂਦਾ ਹੈ ਤੇ ਪੰਜਾਬ ਦੇ ਲੋਕ ਤਰੱਕੀ ਕਰਦੇ ਸੀ, ਤੇ ਉਸ ਸਮੇਂ ਪੰਜਾਬ ਤੋਂ ਬਾਹਰ ਵਾਲਿਆਂ ਦਾ ਧਿਆਨ ਅਕਸਰ ਪੰਜਾਬ ਦੇ ਉੱਤੇ ਹੁੰਦਾ ਸੀ, ਤੇ ਜੇ ਕਿਸੇ ਨੇ ਬਿਮਾਰ ਹੋਣਾ ਤੇ ਉਹਨਾਂ ਦਾ ਧਿਆਨ ਕੀਰਤਪੁਰ ਸਾਹਿਬ ਆਉਂਦਾ ਸੀ। ਦਾਰਾ ਸ਼ਿਕੋਹ ਬਿਮਾਰ ਹੋ ਗਿਆ ਤੇ ਇਤਿਹਾਸ ਦੇ ਵਿੱਚ ਆਉਂਦਾ ਹੈ, ਦਾਰਾ ਸ਼ਿਕੋਹ ਇੰਨਾ ਬਿਮਾਰ ਹੋ ਗਿਆ, ਮਰਨ ਕਿਨਾਰੇ ਪੈ ਗਿਆ। ਸ਼ਾਹਜਹਾਨ ਦਾ ਸਮੇਂ ਦੇ ਬਾਦਸ਼ਾਹ ਦਾ ਪੁੱਤਰ ਹੈ। ਦੇਖੋ ਕਿਸ ਤਰ੍ਹਾਂ ਦਾ ਉਦੋਂ ਪੰਜਾਬ ਸੀ, ਕਿੰਨੀ ਇੱਥੇ ਤਰੱਕੀ ਹੈ। ਚਾਹੇ ਵਿਗਿਆਨ ਇੰਨੀ ਤਰੱਕੀ ਵਿੱਚ ਨਹੀਂ ਸੀ, ਪਰ ਗੁਰੂ ਕੇ ਸਿੱਖਾਂ ਨੇ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਐਸੀਆਂ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ, ਵੱਡੇ ਵੱਡੇ ਦਵਾਖਾਨੇ ਖੋਲ੍ਹੇ।
ਗਰੀਬਾਂ ਤੇ ਲੋੜਵੰਦਾਂ ਦੀ ਮਦਦ ਵਾਸਤੇ, ਕੋਹੜਿਆਂ ਨੂੰ ਸਾਂਭਣ ਵਾਸਤੇ ਵੱਡੇ ਵੱਡੇ ਕਾਰਜ ਕੀਤੇ। ਤੇ ਕਹਿੰਦੇ ਜਦੋਂ ਸ਼ਾਹਜਹਾਨ ਦੇ ਪੁੱਤਰ ਨੂੰ ਕਿਤੋਂ ਆਰਾਮ ਨਾ ਆਇਆ, ਵੈਦਾਂ ਤੇ ਹਕੀਮਾਂ ਨੇ ਜਵਾਬ ਦੇ ਦਿੱਤਾ। ਹੁਣ ਸ਼ਾਹਜਹਾਨ ਨੂੰ ਇਹ ਗੱਲ ਪਤਾ ਲੱਗੀ, ਵੈਦਾਂ ਤੇ ਹਕੀਮਾਂ ਨੇ ਦੱਸਿਆ ਵੀ ਜੇ ਤੂੰ ਆਪਣੇ ਪੁੱਤਰ ਨੂੰ ਅਰੋਗ ਕਰਨਾ ਚਾਹੁੰਦਾ ਹੈ, ਇਹਦਾ ਇਲਾਜ ਕਰਨਾ ਚਾਹੁੰਦਾ ਹੈ, ਤੇ ਖਾਸ ਕਿਸਮ ਦੀਆਂ ਜੜੀਆਂ ਬੂਟੀਆਂ ਜਿਹੜੀਆਂ ਸਾਨੂੰ ਚਾਹੀਦੀਆਂ ਨੇ, ਉਹ ਕੇਵਲ ਇੱਕ ਦਵਾਖਾਨੇ ਦੇ ਵਿੱਚੋਂ ਮਿਲ ਸਕਦੀਆਂ, ਤੇ ਉਹ ਦਵਾਖਾਨਾ ਪੰਜਾਬ ਦੇ ਵਿੱਚ ਹੈ ਤੇ ਉਹ ਨਗਰ ਹੈ ਕੀਰਤਪੁਰ ਸਾਹਿਬ। ਤੇ ਉਹ ਕੀਰਤਪੁਰ ਨਗਰ, ਇੱਥੇ ਜਿਹੜਾ ਦਵਾਖਾਨਾ ਚੱਲਦਾ ਸੀ ਨਾ ਜੀ, ਇਹ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਰਾਏ ਸਾਹਿਬ ਪਾਤਸ਼ਾਹ ਮਹਾਰਾਜ ਚਲਾਉਂਦੇ ਸੀ। ਗੁਰੂ ਸਾਹਿਬ ਆਪ ਇਹ ਦਵਾਖਾਨਾ ਚਲਾਉਂਦੇ ਆ ਜੀ। ਪਹਿਲਾਂ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਸਮੇਂ, ਫਿਰ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਦੇ ਸਮੇਂ ਇਹ ਦਵਾਖਾਨਾ ਚੱਲਿਆ। ਤੇ ਉਹ ਖਾਸ ਕਿਸਮ ਦੀ ਹਰੜ, ਉਹ ਲੌਂਗ, ਉਹ ਗੱਜ ਮੋਤੀ, ਉਹ ਜੜੀਆਂ ਬੂਟੀਆਂ ਜਿਹੜੀਆਂ ਚਾਹੀਦੀਆਂ ਸੀ, ਉਹ ਵੈਦਾਂ ਤੇ ਹਕੀਮਾਂ ਨੇ ਦੱਸਿਆ ਬਈ ਉਹ ਜੇ ਮਿਲ ਸਕਦੀਆਂ ਨੇ, ਉਹ ਕੀਰਤਪੁਰ ਸਾਹਿਬ ਪੰਜਾਬ ਦੀ ਧਰਤੀ ਜਿਹੜੀ ਗੁਰੂਆਂ ਦੀ ਧਰਤੀ ਹੈ, ਤੇ ਉਸ ਧਰਤੀ ਤੇ ਜਿਹੜਾ ਕੀਰਤਪੁਰ ਸਾਹਿਬ ਨਗਰ ਹੈ, ਜਿੱਥੇ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਰਾਏ ਸਾਹਿਬ ਅੱਜ ਬਖਸ਼ਿਸ਼ਾਂ ਕਰ ਰਹੇ ਨੇ, ਜਿਨ੍ਹਾਂ ਨੇ ਉੱਥੇ ਬਾਗ ਬਣਵਾਏ ਹੈ, ਜਿੱਥੇ ਵਾਤਾਵਰਣ ਦੀ ਸੰਭਾਲ ਹੋ ਰਹੀ ਹੈ, ਜਿੱਥੇ ਪਸ਼ੂ ਪੰਛੀਆਂ, ਕੇਵਲ ਮਨੁੱਖਾਂ ਨੂੰ ਨਹੀਂ, ਪਸ਼ੂ ਅਤੇ ਪੰਛੀਆਂ ਨੂੰ ਵੀ ਸਾਂਭਿਆ ਜਾਂਦਾ ਹੈ, ਉਹਨਾਂ ਵਾਸਤੇ ਰੱਖ ਬਣਵਾਈ ਹੈ, ਲੋੜਵੰਦਾਂ ਦੀ ਮਦਦ ਕੀਤੀ ਜਾਂਦੀ ਹੈ। ਤੇ ਜਿਹੜਾ ਦਵਾਖਾਨਾ ਅੱਜ ਕੀਰਤਪੁਰ ਸਾਹਿਬ ਦੀ ਧਰਤੀ ਤੇ ਚੱਲ ਰਿਹਾ ਹੈ, ਤੇਰੇ ਪੁੱਤਰ ਦਾਰਾ ਸ਼ਿਕੋਹ ਵਾਸਤੇ ਜੜੀਆਂ ਬੂਟੀਆਂ ਉੱਥੋਂ ਮਿਲ ਸਕਦੀਆਂ, ਫਿਰ ਇਹ ਠੀਕ ਹੋ ਸਕਦਾ ਹੈ। ਤੇ ਇਤਿਹਾਸ ਦੱਸਦਾ ਵੀ ਉਸ ਸਮੇਂ ਸ਼ਾਹਜਹਾਨ ਨੇ ਬੇਨਤੀ ਪੱਤਰ ਲਿਖਿਆ ਹੈ। ਉਹਦਾ ਕਾਰਨ ਇਹ ਸੀ ਕਿਉਂਕਿ ਗੁਰੂ ਹਰਰਾਏ ਸਾਹਿਬ, ਉਹਨਾਂ ਦੇ ਦਾਦੇ ਭਾਵ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਕਦੀ ਸ਼ਾਹਜਹਾਨ ਹਮਲੇ ਕਰਦਾ ਰਿਹਾ ਹੈ। ਚਾਰ ਹਮਲੇ ਕੀਤੇ ਇਹਨੇ ਗੁਰੂ ਘਰ ਤੇ, ਚਾਰ ਵਾਰ ਜੰਗ ਹੋਈ ਹੈ। ਪਿਪਲੀ ਸਾਹਿਬ ਅੰਮ੍ਰਿਤਸਰ ਦੀ ਧਰਤੀ ਤੇ ਜੰਗ ਹੋਈ ਹੈ, ਹਰਗੋਬਿੰਦਪੁਰੇ ਦੀ ਜੰਗ ਹੋਈ ਹੈ, ਗੁਰੂਸਰ ਮਹਾਰਾਜ ਦੀ ਜੰਗ ਹੋਈ ਹੈ, ਫਿਰ ਕਰਤਾਰਪੁਰ ਜਿਹੜਾ ਜਲੰਧਰ ਦੇ ਲਾਗੇ, ਇੱਥੇ ਜੰਗ ਹੋਈ ਹੈ। ਅਖੀਰ ਇਹਨੂੰ ਬੇਨਤੀ ਕਰਨੀ ਪਈ, ਮਹਾਰਾਜ ਅਸੀਂ ਤੇ ਤੁਹਾਡੇ ਘਰ ਚੜ੍ਹ ਕੇ ਆਉਂਦੇ ਰਹੇ, ਤੁਹਾਡੇ ਤੇ ਹਮਲੇ ਕਰਦੇ ਰਹੇ, ਅੱਜ ਕਿਰਪਾ ਕਰੋ, ਤੁਹਾਡੀ ਕਿਰਪਾ ਦੇ ਨਾਲ ਮੇਰਾ ਪੁੱਤਰ ਅਰੋਗ ਹੋ ਸਕਦਾ ਹੈ, ਦਾਰਾ ਸ਼ਿਕੋਹ ਠੀਕ ਹੋ ਸਕਦਾ ਹੈ, ਉਹ ਜੜੀਆਂ ਬੂਟੀਆਂ ਉਹ ਦੇਣ ਦੀ ਕਿਰਪਾਲਤਾ ਕਰੋ। ਉਸ ਸਮੇਂ ਪਿਆਰਿਓ ਇੱਥੋਂ ਫਿਰ ਉਹ ਜੜੀਆਂ ਬੂਟੀਆਂ ਲੈ ਕੇ ਗਏ ਆ।
ਕਿਉਂਕਿ ਗੁਰੂ ਘਰ ਕਦੀ ਕਿਸੇ ਦਾ ਬੁਰਾ ਨਹੀਂ ਕਰਦਾ, ਸਤਿਗੁਰ ਸਭਨਾਂ ਦਾ ਭਲਾ ਮਨਾਏਂਦਾ, ਤਿਸ ਦਾ ਬੁਰਾ ਕਿਉ ਹੋਏ? ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ ਪੱਲੇ, ਸਭ ਕਿਛ ਪਾਏ। ਸੋ ਪਿਆਰਿਓ, ਇਹ ਹੈ ਪੰਜਾਬ। ਜਦੋਂ ਅਸੀਂ ਗੁਰੂ ਨੂੰ ਭੁੱਲ ਜਾਵਾਂਗੇ, ਗੁਰੂ ਨੂੰ ਭੁੱਲਣ ਤੋਂ ਭਾਵ ਕੀ ਹੈ? ਅਸੀਂ ਆਪਣੇ ਗੁਰੂ ਦੇ ਕੀਤੇ ਕੰਮਾਂ ਨੂੰ ਭੁੱਲ ਜਾਵਾਂਗੇ। ਅੱਜ ਦੇ ਸਮੇਂ ਇਹ ਬੜੀ ਵੱਡੀ ਲੋੜ ਹੈ ਵੀ ਆਪਣੇ ਯੂਥ ਨੂੰ ਜੇ ਸਾਂਭਣਾ ਹੈ, ਆਪਣੇ ਬੱਚਿਆਂ ਤੇ ਨੌਜਵਾਨਾਂ ਨੂੰ ਸਾਂਭਣਾ ਹੈ, ਤੇ ਸਾਨੂੰ ਆਪਣੇ ਗੁਰੂਆਂ ਦਾ ਇਤਿਹਾਸ ਚੇਤੇ ਕਰਨਾ ਪੈਣਾ ਹੈ। ਸਾਨੂੰ ਉਹ ਮਹਾਨ ਸ਼ਹੀਦਾਂ ਦਾ ਇਤਿਹਾਸ ਚੇਤੇ ਕਰਨਾ ਪੈਣਾ ਹੈ, ਜਿਨ੍ਹਾਂ ਮਹਾਨ ਯੋਧਿਆਂ ਨੇ, ਜਿਨ੍ਹਾਂ ਸ਼ਹੀਦਾਂ ਨੇ ਆਪਣੀਆਂ ਕੁਰਬਾਨੀਆਂ ਕਰਕੇ ਇਸ ਪੰਜਾਬ ਨੂੰ ਜਿਉਂਦਾ ਰੱਖਿਆ ਹੈ। ਅੱਜ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਪੰਜਾਬ ਫੈਲਿਆ ਹੋਇਆ ਹੈ। ਅੱਜ ਗੁਰੂ ਦੀ ਬਾਣੀ, ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ, ਗੁਰਦੁਆਰੇ ਅਤੇ ਗੁਰੂ ਕੇ ਸਿੱਖ ਅੱਜ ਵਿਸ਼ਵ ਦੇ ਹਰ ਕੋਨੇ ਦੇ ਵਿੱਚ ਬੈਠੇ ਆ। ਇਹ ਬੜੀ ਮਾਣ ਵਾਲੀ ਗੱਲ ਹੈ।